ਅ, ਗੋਪਾ ਅਸ਼ਟਮੀ ਦੇ ਮੌਕੇ ਤੇ ਮੈਂ ਸਾਰੇ ਖੰਨਾ ਵਾਸੀਆਂ ਨੂੰ ਆਪਣੀ ਵੱਲੋਂ ਤੇ ਮਿਨਿਸਟਰ ਸਾਹਿਬ ਵੱਲੋਂ ਬਹੁਤ ਬਹੁਤ
ਬੜਾ ਪਾਵਨ ਦਿਨ ਹੈ। ਆਪਾਂ ਪਹਿਲਾਂ ਦੀਪਾਵਲੀ ਮਨਾ ਕੇ ਚੁੱਕੇ ਹਾਂ। ਇਸ ਪਾਵਨ ਮਹੀਨੇ ਵਿੱਚ ਬੰਦੀ ਛੋੜ ਦਿਵਸ ਮਨਾਇਆ, ਬਾਬਾ ਵਿਸ਼ਵਕਰਮਾ ਜੀ ਦਾ ਦਿਵਸ ਮਨਾਇਆ ਤੇ ਅੱਜ ਆਪਾਂ ਐਡਾ ਪਵਿੱਤਰ
ਪਾਵਨ ਦਿਨ ਹੈ ਆਪਣਾ ਸਨਾਤਨ ਧਰਮ ਲਈ, ਤੇ ਜਿੱਥੇ ਮੈਂ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਪਰਿਵਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਵੀ ਧੰਨਵਾਦ।
ਪਹਿਲਾਂ ਸਵੇਰੇ ਸਾਰੇ ਮੰਦਰਾਂ ਦੀਆਂ, ਪੰਜ ਛੇ ਮੰਦਰਾਂ ਦੀਆਂ ਪ੍ਰਭਾਤ ਫੇਰੀਆਂ ਗਊਸ਼ਾਲਾ ਵਿੱਚ ਆਈਆਂ ਤੇ ਉਹਨਾਂ ਨੇ ਆਪਣੇ
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਗੋਪਾ ਅਸ਼ਟਮੀ ਜੀ ਅੱਜ ਬਹੁਤ ਪਵਿੱਤਰ ਦਿਹਾੜਾ ਵੈ। ਕੱਤਕ ਮਾਸ ਜਿਹੜਾ ਐਡਾ ਪਵਿੱਤਰ ਮਹੀਨਾ ਚੱਲ ਰਿਹਾ ਆਪਣਾ, ਉਹਦੇ ਵਿੱਚ ਅੱਜ ਦਾ ਬੜਾ ਪਾਵਨ ਦਿਨ ਹੈ। ਆਪਾਂ ਪਹਿਲਾਂ ਦੀਪਾਵਲੀ ਮਨਾ ਕੇ ਚੁੱਕੇ ਹਾਂ। ਇਸ ਪਾਵਨ ਮਹੀਨੇ ਵਿੱਚ ਬੰਦੀ ਛੋੜ ਦਿਵਸ ਮਨਾਇਆ, ਬਾਬਾ ਵਿਸ਼ਵਕਰਮਾ ਜੀ ਦਾ ਦਿਵਸ ਮਨਾਇਆ ਤੇ ਅੱਜ ਆਪਾਂ ਐਡਾ ਪਵਿੱਤਰ ਗੋਪਾ ਅਸ਼ਟਮੀ ਮਨਾ ਰਹੇ ਹਾਂ, ਜਿਹਦੀ ਮਾਨਤਾ ਇਹ ਮੰਨੀ ਜਾਂਦੀ ਹੈ, ਪੁਰਾਣੇ ਬ੍ਰਾਹਮਣ ਇਹ ਕਹਿੰਦੇ, ਉਸ ਟਾਈਮ ਕਿਹਾ ਗਿਆ ਸੀਗਾ ਕਿ ਵੀ ਅੱਜ ਦੇ ਦਿਨ ਕ੍ਰਿਸ਼ਨ ਜੀ ਨੂੰ ਗਊਆਂ ਚਰਾਉਣ ਦਾ ਅ, ਮਤਲਬ ਮੂਰਤ ਕੱਢਿਆ ਗਿਆ ਸੀ ਬ੍ਰਾਹਮਣਾਂ ਦੁਆਰਾ ਤੇ ਉਹ ਗਊਆਂ ਚਰਾਉਣ ਗਏ ਸੀਗੇ, ਤੇ ਇਸ ਕਰਕੇ ਇਹ ਆਪਣੇ ਲਈ ਬਹੁਤ ਜ਼ਿਆਦਾ ਪਵਿੱਤਰ ਦਿਵਸ ਹੈ। ਤੇ ਅੱਗੇ ਆਪਾਂ ਇਸ ਮਹੀਨੇ ਵਿੱਚ ਸਾਂਝੀਵਾਲਤਾ ਦਿਵਸ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਵਾਂਗੇ ਤੇ ਪੂਰਨਮਾਸ਼ੀ ਕੱਤਕ ਮਹੀਨੇ ਦੀ। ਤੇ ਇਹੀ ਕਿਹਾ ਜਾਂਦਾ ਹੈ, ਅੱਜ ਦੇ ਪਵਿੱਤਰ ਦਿਨ ਇਹੀ ਸ਼ੁਭ ਕਾਮਨਾਵਾਂ ਹੈ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਜੀ, ਤੰਦਰੁਸਤ ਰਹਿਣ, ਸਾਰੇ ਜਵਾਨੀਆਂ ਮਾਣਨ ਜੀ, ਸਭ ਖੁਸ਼ ਰਹਿਣ ਜੀ।
ਅ, ਗੋਪਾ ਅਸ਼ਟਮੀ ਦੇ ਮੌਕੇ ਤੇ ਮੈਂ ਸਾਰੇ ਖੰਨਾ ਵਾਸੀਆਂ ਨੂੰ ਆਪਣੀ ਵੱਲੋਂ ਤੇ ਮਿਨਿਸਟਰ ਸਾਹਿਬ ਵੱਲੋਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। Thank you.
ਪਹਿਲਾਂ ਤਾਂ ਮੈਂ ਸਾਰਾ ਮੀਡੀਆ ਦਾ thanks ਕਰਦਾ ਜਿਹੜਾ ਤੁਸੀਂ ਉਰੇ ਆਏ, ਤੇ ਅੱਜ ਦਾ ਦਿਨ ਬਹੁਤ ਹੀ ਪਾਵਨ ਦਿਨ ਹੈ ਆਪਣਾ ਸਨਾਤਨ ਧਰਮ ਲਈ, ਤੇ ਜਿੱਥੇ ਮੈਂ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ, ਪਰਿਵਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਵੀ ਧੰਨਵਾਦ ਕਰਦੇ ਹਾਂ, ਤੇ ਉੱਥੇ ਅਸੀਂ ਵਿਠਲ ਸਾਹਿਬ ਦਾ, ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਜੋ ਇਹ ਸੇਵਾ ਕਰ ਰਹੇ ਹੈ। ਤੇ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਵੀ ਕਰਦੇ ਹਾਂ ਤੇ ਕਿ ਮਤਲਬ ਜੋ ਇਹ ਸੇਵਾ ਕਰ ਰਹੇ ਹੈ ਗਊਸ਼ਾਲਾ ਦੇ ਵਿੱਚ, ਇਹ 'ਚ ਆਪਾਂ ਵੱਧ ਚੜ੍ਹ ਕੇ ਹੋਰ ਹਿੱਸਾ ਲਈਏ। ਤੇ ਸ਼ਹਿਰ ਵਾਸੀਆਂ ਨੂੰ ਅੱਜ ਗੋਪ ਅਸ਼ਟਮੀ ਦੇ ਅਵਸਰ ਤੇ ਮੇਰੇ ਵੱਲੋਂ, ਮੰਤਰੀ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲੱਖ ਲੱਖ ਵਧਾਈ।
ਅੱਜ ਸਭ ਤੋਂ ਪਹਿਲਾਂ ਸਵੇਰੇ ਸਾਰੇ ਮੰਦਰਾਂ ਦੀਆਂ, ਪੰਜ ਛੇ ਮੰਦਰਾਂ ਦੀਆਂ ਪ੍ਰਭਾਤ ਫੇਰੀਆਂ ਗਊਸ਼ਾਲਾ ਵਿੱਚ ਆਈਆਂ ਤੇ ਉਹਨਾਂ ਨੇ ਆਪਣੇ ਕੀਰਤਨ ਦੇ ਨਾਲ ਲੋਕਾਂ ਨੂੰ ਨਿਹਾਲ ਕੀਤਾ। ਅੱਜ ਦਾ ਜਿਹੜਾ ਪਵਿੱਤਰ ਦਿਨ ਹੈ, ਇਸ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਮਾਤਾ ਯਸ਼ੋਦਾ ਜੀ ਤੋਂ ਇਹ ਕਹਿ ਕੇ ਵੀ ਅੱਜ ਮੈਂ ਗਊਆਂ ਚਰਾਉਣ ਜਾਣਾ ਹੀ ਜਾਣਾ ਹੈ, ਤੇ ਉਹ ਅੱਜ ਦੇ ਦਿਨ ਗਊਆਂ ਚਰਾਉਣ ਜੰਗਲਾਂ ਦੇ ਵਿੱਚ ਗਏ ਸੀ। ਤੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਗਊਆਂ ਚਰਾਉਣ ਗਏ ਸੀ ਤੇ ਅਸੀਂ ਵੀ ਆਈਏ, ਗਊਸ਼ਾਲਾਵਾਂ ਦੇ ਵਿੱਚ ਜਾ ਕੇ ਗਊਆਂ ਦੀ ਸੇਵਾ ਕਰੀਏ ਔਰ ਆਨੰਦ ਮਾਣੀਏ। ਜੈ ਗਊ ਮਾਤਾ, ਜੈ ਗੋਪਾਲ।
ਜੀ।
ਦੇ ਵਿੱਚ ਅੱਜ ਲਗਭਗ ਗਿਆਰਾਂ ਸੌ ਪੈਂਹਠ ਤੋਂ ਲੈ ਕੇ ਸੱਤਰ ਗਊਆਂ ਤੇ ਨੰਦੀਗਣ ਨੇ।
ਫਿਰ ਲੋਕਾਂ ਦੇ ਸਹਿਯੋਗ ਨਾਲ ਚੱਲਦਾ ਜਿਵੇਂ ਕਿਵੇਂ ਹੈ?
ਇਹਦੇ ਵਿੱਚ ਸਾਰਾ ਸਹਿਯੋਗ ਪਬਲਿਕ ਦਾ ਹੈ, ਜਿਹਦੇ ਵਿੱਚ ਅੱਸੀ ਤੋਂ ਲੈ ਕੇ ਨੱਬੇ ਗਊਆਂ ਹੀ ਗਊ ਮਾਤਾ ਦੁੱਧ ਦਿੰਦੀਆਂ ਹੈ, ਜਿਹੜਾ ਕਿ ਸੱਠ ਪੈਂਹਠ ਪਰਸੈਂਟ ਖਰਚਾ ਗੋਵਰਧਨ ਗਊਸ਼ਾਲਾ ਦਾ ਉਹ ਗਊ ਮਾਤਾ ਹੀ ਚੱਕਦੀਆਂ ਹੈ। ਬਾਕੀ ਸਾਰਾ ਖਰਚਾ ਪਬਲਿਕ ਦੇ ਸਹਿਯੋਗ ਨਾਲ ਚੱਲਦਾ ਹੈ।
ਸੰਸਥਾ ਵੱਲੋਂ ਤਾਂ ਸਾਰੇ ਸ਼ਹਿਰੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਚਾਹੇ ਨਹੀਂ ਦਿੱਤਾ, ਸਭ ਦਾ ਅਸੀਂ ਸ਼ੁਕਰਗੁਜ਼ਾਰ ਹਾਂ। ਉਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ ਅਸੀਂ ਇਹ ਕਾਰਜ ਸੰਪੰਨ ਕੀਤਾ। ਇਹ ਛੇ ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ, ਹੌਲੀ ਹੌਲੀ ਇਹ ਡਿਵੈਲਪ ਹੋ ਗਿਆ। ਹੁਣ ਇੱਥੇ ਤਕਰੀਬਨ ਚਾਰ ਸੌ ਗਊਆਂ ਸਾਡੇ ਕੋਲ ਹੈਗੀਆਂ। ਇਹ ਗਊਆਂ ਜਿਹੜੀਆਂ ਹੈਗੀਆਂ, ਸ਼ਹਿਰ 'ਚ ਜਿਹੜੇ ਅਵਾਰਾ ਫਿਰਦੀਆਂ, ਅਵਾਰਾ ਜਾਂ ਬੇਸਹਾਰਾ ਗਊਆਂ ਹੈਗੀਆਂ, ਉਹਨਾਂ ਨੂੰ ਇੱਥੇ ਅਸੀਂ ਆਸ਼ਰਾ ਦਿੰਦੇ ਹਾਂ। ਪਾਣੀ ਦਾ, ਸ਼ੈਲਟਰ, ਖਾਦ, ਖੁਰਾਕ, ਹਰਾ ਚਾਰਾ ਸਭ ਇਹਨਾਂ ਨੂੰ ਟਾਈਮ ਤੇ ਦਿੰਦੇ ਹਾਂ। ਸਾਰੀਆਂ ਰਾਜੀ ਹੈ, ਖੁਸ਼ੀ ਹੈ, ਖੂਬ ਅੱਛੀ ਸਿਹਤ ਹੈ ਸਭ ਦੀ।
ਜਿਸ ਤਰ੍ਹਾਂ ਬਾਊ ਜੀ ਉਹਨਾਂ ਨੇ ਦੱਸਿਆ ਵੀ ਸੱਤ ਕੁ ਸਾਲ ਪਹਿਲਾਂ ਅਸੀਂ ਇਹ ਗਊਸ਼ਾਲਾ ਸ਼ੁਰੂ ਕੀਤੀ ਸੀ। ਇੱਥੇ ਬਹੁਤ ਗੰਦਗੀ ਦੇ ਢੇਰ ਸੀ। ਅਸੀਂ ਸ਼ਹਿਰ ਦੇ ਸਹਿਯੋਗ ਨਾਲ ਸਾਰੀ ਗਊਸ਼ਾਲਾ ਤੁਹਾਡੇ ਸਾਹਮਣੇ ਏਵਨ ਬਣਾਤੀ। ਚਾਰ ਸੌ ਗਊ ਦੇ ਲਗਭਗ ਹੈਗੀਆਂ ਨੇ ਸਾਡੇ ਕੋਲ। ਥੋੜ੍ਹੀ ਜਿਹੀ ਆਪਣੇ ਟਰੈਕਟਰ, ਟਰੈਲੀ, ਗਊਆਂ ਦਾ ਅਰੇਂਜਮੈਂਟ, ਸ਼ੈੱਡ, ਤੂੜੀ ਦੇ ਸ਼ੈੱਡ ਸਾਡੇ ਕੋਲ ਚਾਲੀ ਬਾਈ ਅੱਸੀ ਦੇ, ਪੱਚੀ ਫੁੱਟ ਉੱਚੇ ਫਲੋਰ, ਟਰੈਕਟਰ, ਟਰੈਲੀ, ਟੋਕੇ ਦੀਆਂ ਵੱਡੀਆਂ ਮਸ਼ੀਨਾਂ ਹੈਗੀਆਂ ਨੇ। ਤੁਸੀਂ ਹੁਣ ਵੀ ਦੇਖੋ, ਸਾਡੇ ਕੋਲ ਹਰਿਆ ਇੱਥੇ ਵੀ ਪਿਆ, ਬਾਹਰ ਸਾਡੇ ਕੋਲ ਅੱਠ ਕਿੱਲੇ ਸਾਡੇ ਆਪਣੇ ਬੀਜੇ ਹੋਏ ਨੇ। ਸਾਡੇ ਕੋਲ ਪੰਜਾਹ ਸੱਠ ਕੁਇੰਟਲ ਅਸੀਂ ਡੇਲੀ ਇਹਨਾਂ ਨੂੰ ਹਰਾ ਪਾਉਂਦੇ ਹਾਂ ਤੇ ਆਪਣੇ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਚੱਲਦੀ ਹੈ। ਅਸੀਂ ਤਾਂ ਬਸ ਇੱਕ ਸੇਵਾ ਹੀ ਕਰਦੇ ਹਾਂ।
ਸ਼ਹਿਰ 'ਚ ਜਿੰਨੇ ਲਾਵਾਰਿਸ ਪਸ਼ੂ ਪਹਿਲਾਂ ਫਿਰਦੇ ਸੀ ਸ਼ਹਿਰ 'ਚ, ਆਲੇ ਦੁਆਲੇ ਇਲਾਕੇ 'ਚ,
ਉਹ ਉਹ ਜ਼ਿਆਦਾਤਰ ਅਸੀਂ ਉਹ ਚੱਕੇ ਨੇ ਨੱਬੇ ਪਰਸੈਂਟ, ਜੇ ਦਸ ਪਰਸੈਂਟ ਰਹਿੰਦੇ ਵੀ ਨੇ, ਸਾਨੂੰ ਜਿੱਥੋਂ ਕਿਤੋਂ ਆਪਣੇ ਨਗਰ ਕੌਂਸਲ ਦਾ ਟੈਲੀਫੋਨ ਆਉਂਦਾ, ਅਸੀਂ ਉੱਥੋਂ ਚੱਕ ਲਿਆਉਂਦੇ ਹਾਂ ਜੀ, ਕੋਈ ਦਿੱਕਤ ਨਹੀਂ ਹੈਗੀ। ਅਸੀਂ ਹੁਣ ਥੋੜ੍ਹੇ ਜਿਹੇ ਟਾਈਮ 'ਚ ਪੰਦਰਾਂ ਵੀਹ ਦਿਨਾਂ ਤੱਕ ਦੋ ਸ਼ੈੱਡ ਹੋਰ ਪਾ ਰਹੇ ਹਾਂ ਵੀ ਥੋੜ੍ਹਾ ਜਿਹੜੇ ਹੋਰ ਗਊਆਂ ਵੀ ਫਿਰਦੀਆਂ ਨੇ ਸ਼ਹਿਰ 'ਚ, ਉਹ ਵੀ ਸਾਡੇ ਕੋਲ ਕਵਰ ਹੋ ਜਾਣਾ।